Jalandhar ਦੇ ਵਿੱਚ ਚੋਣ ਮੈਦਾਨ ਇਸ ਵੇਲੇ ਪੂਰੀ ਤਰ੍ਹਾਂ ਭਖ ਗਿਆ ਹੈ। ਲੋਕ ਕਿਹੜੇ ਮੁੱਦਿਆਂ ਨੂੰ ਰੱਖ ਕੇ ਵੋਟ ਪਾਉਣ ਜਾ ਰਹੇ ਨੇ?
ਯੰਗ ਜਨਰੇਸ਼ਨ ਉਹ ਤਾਂ ਵੈਸੇ ਵੈਸੇ ਕੰਮ ਦੇ ਮੁੱਦੇ ਤੇ ਵੋਟ ਪਾ ਰਹੀ ਹੈ।
ਭਗਵੰਤ ਮਾਨ ਜੀ ਕਹਿਣ, ਭਾਵੇਂ ਕੋਈ ਵੀ ਕਵੇ, ਕਰਪਸ਼ਨ ਨਹੀਂ ਹਟਦੀ ਪਈ।
ਹੂੰ ਹੂੰ ਹੂੰ
ਦਲ ਬਦਲੀਆਂ ਨੂੰ ਲੋਕ ਪਸੰਦ ਨਹੀਂ ਕਰਦੇ।
ਇਸ ਟਾਈਮ ਨਸ਼ਾ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਯੂਥ ਲਈ ਨਸ਼ਾ।
ਬਦਲਾਅ ਕਿ ਦੇਖ ਲਓ, ਬੁਰਾ ਹਾਲ ਆ, ਨਾ ਕੋਈ ਕਾਨੂੰਨ ਦੀ ਵਿਵਸਥਾ ਆ।
ਲਾਅ ਐਂਡ ਆਰਡਰ ਹੈ ਹੀ ਨਹੀਂ ਸਰ ਪੰਜਾਬ। ਅੱਜ ਉੱਥੇ ਗੋਲੀ ਚੱਲ ਗਈ, ਕੱਲ ਉੱਥੇ ਗੋਲੀ ਚੱਲ ਗਈ।
ਜੀ, ਵਿਕਾਸ ਜਿੰਨਾ ਮਰਜ਼ੀ ਕਰੇ, ਜਦ ਤੱਕ ਤੁਹਾਡੇ ਅੰਦਰ ਇੰਟਰਨਲ ਇਮਾਨਦਾਰੀ ਨਹੀਂ ਨਾ ਹੈਗੀ, ਆਪਣੀ ਆਤਮਾ ਨੂੰ ਪੁੱਛ ਕੇ ਦੇਖੋ ਅਸੀਂ ਕੀ ਕਰਦੇ ਪਏ ਹਾਂ, ਬਸ।
ਹੂੰ ਸਾਲ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ, ਲੋਕਾਂ ਦਾ ਕੀ ਹੈ ਮਿਜ਼ਾਜ, ਕਿਸ ਮੁੱਦਿਆਂ ਨੂੰ ਲੈ ਕੇ ਵੋਟ ਪਾਉਣ ਜਾ ਰਹੇ ਨੇ, ਕਿਹੜੇ ਮੁੱਦੇ ਉਹਨਾਂ ਵਾਸਤੇ ਅਹਿਮ ਨੇ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਦੱਸਦੇ ਹਾਂ ਕਿ ਜਲੰਧਰ ਦੇ ਵਿੱਚ ਚੋਣ ਮੈਦਾਨ ਇਸ ਵੇਲੇ ਪੂਰੀ ਤਰ੍ਹਾਂ ਭਖ ਗਿਆ ਹੈ। ਪੰਜਕੋਣੀ ਮੁਕਾਬਲਾ ਇਸ ਵਾਰ ਜਲੰਧਰ ਦੇ ਵਿੱਚ ਹੋ ਰਿਹਾ ਹੈ। ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਬੀਜੇਪੀ ਵੱਲੋਂ ਆਪਣੇ ਕੈਂਡੀਡੇਟ ਦਾ ਅਨਾਉਂਸ ਕਰ ਦਿੱਤੇ ਗਏ ਨੇ। ਲੋਕਾਂ ਦੀ ਕੀ ਆਵਾਜ਼ ਨੇ, ਲੋਕ ਕਿਹੜੇ ਮੁੱਦਿਆਂ ਨੂੰ ਰੱਖ ਕੇ ਵੋਟ ਪਾਉਣ ਜਾ ਰਹੇ ਨੇ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਨਾਸੀ।
ਉਨਾਸੀ। ਜੋ ਇਸ ਵਾਰ ਜੋ ਜੀ ਹਾਂ, ਦੱਸੋ।
ਮੈਂ ਹੀ ਦੱਸ ਦਿੰਦਾ। ਅਸੀਂ ਮੈਂ ਆਪਣੀ ਹੋਸ਼ ਦੇ ਉੱਨੀ ਸੌ ਮੇਰੇ ਖਿਆਲ ਬਾਹਠ
ਹਾਂ ਹਾਂ
ਬਾਹਠ ਤੋਂ ਚੁਣਾਵ ਵੇਖਦੇ ਆ ਰਹੇ ਹਾਂ।
ਹਾਂ
ਸਾਡੇ ਹੁੰਦਿਆਂ ਕਾਮਰੇਡ ਰਾਮਕ੍ਰਿਸ਼ਨ ਹੋਣੀ ਮੁੱਖ ਮੰਤਰੀ ਬਣੇ ਸੀ,
ਠੀਕ ਹੈ।
ਸੋਲਾਂ ਹਜ਼ਾਰ ਚਾਰ ਸੌ ਵੋਟ ਤੇ ਜਿੱਤੇ ਸੀ।
ਅੱਛਾ
ਹਾਂ- ਹਾਂਜੀ ਉਹਦੇ ਬਾਅਦ ਜਿਨ- ਉਹਨਾਂ ਦੇ ਬਾਅਦ ਜਿੱਦਾਂ ਕੇਂਦਰ ਸਰਕਾਰ, ਸਟੇਟ, ਰਾਜ ਸਰਕਾਰਾਂ ਦੇ ਵਿੱਚ ਜਿੰਨੇ ਮੰਤਰੀ ਆਏ ਹੈ, ਠੀਕ ਰਹੇ ਹੈ, ਪਰ ਹੁਣ ਜਿੰਨੀ ਕਰਪਸ਼ਨ ਆ ਗਈ ਹੈ, ਚਾਹੇ ਭਗਵੰਤ ਮਾਨ ਜੀ ਕਹਿਣ, ਭਾਵੇਂ ਕੋਈ ਵੀ ਕਵੇ, ਕਰਪਸ਼ਨ ਨਹੀਂ ਹਟਦੀ ਪਈ।
ਜੀ। ਹੂੰ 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 ਇੱਕ ਮਹਿੰਗਾਈ ਦਾ ਮੁੱਦਾ ਜਿਹੜਾ ਹੈ ਕਿ ਬਹੁਤ ਚਰਚਾ ਦੇ ਵਿੱਚ ਹੈ, ਲੋਕਾਂ 'ਚ ਆਵਾਜ਼ ਵੀ ਹੈ ਕਿ ਮਹਿੰਗਾਈ ਬਹੁਤ ਹੋ ਗਈ ਹੈ ਹੁਣ।
ਲੋਕਾਂ ਨੂੰ ਲੋਕਾਂ ਦਾ ਜੀਵਨ ਸਤਰ ਵੀ ਤੇ ਉੱਚਾ ਹੋਇਆ।
ਦੋਨੋਂ ਚੀਜ਼ਾਂ ਯਾਨੀ ਕਿ ਪੈਰਲਲ ਚੱਲਦੀਆਂ ਨੇ।
ਜੇ ਮੈਂ ਸੰਨ ਪੈਂਹਠ ਚ ਨੌਕਰੀ ਕੀਤੀ ਸੀ ਤੇ ਮੈਨੂੰ ਇੱਕ ਸੌ ਦਸ ਰੁਪਏ ਮਹੀਨੇ ਦੇ ਮਿਲਦੇ ਸੀ।
ਹੂੰ।
ਤੇ ਜਦ ਮੈਂ ਦੋ ਹਜ਼ਾਰ ਸੱਤ 'ਚ ਰਿਟਾਇਰ ਹੋਇਆ ਤਾਂ ਮੈਂ ਪੱਚੀ ਹਜ਼ਾਰ ਲੈ ਰਿਹਾ ਸੀ।
ਅੱਛਾ, ਮੈਂ ਇੱਕ ਹੋਰ ਚੀਜ਼ ਤੁਹਾਡੇ ਕੋਲ ਜਾਣਨੀ ਚਾਹਾਂਗਾ ਕਿ ਕਰੀਬ ਅੱਸੀ ਸਾਲ ਦੀ ਤੁਹਾਡੀ ਉਮਰ ਹੈ, ਜੋ ਇਸ ਵਕਤ ਦਲ ਬਦਲੀਆਂ ਦਾ ਮਾਹੌਲ ਹੈ, ਇਹਦਾ ਵੋਟਰ ਤੇ ਕੀ ਅਸਰ ਪੈਂਦਾ ਹੈ? ਗੱਲਬਾਤ ਵੀ ਕਰਦੇ ਹੋਵੋਗੇ ਆਪਸੀ?
ਦ- ਦਲ ਬਦਲ ਜਿਹੜੇ ਆ, ਦਲ ਬਦਲੀਆਂ ਨੂੰ ਲੋਕ ਪਸੰਦ ਨਹੀਂ ਕਰਦੇ।
ਹੂੰ
ਉਹ ਜਿੱਥੇ ਜਾਣਾ, ਜਿਹਨੇ ਕਾਂਗਰਸ ਨੂੰ ਜਾਣਾ ਉਹਨੇ ਕਾਂਗਰਸ ਜਾਣਾ, ਜਿਹਨੇ ਬੀਜੇਪੀ ਨੂੰ ਜਾਣਾ ਉਹਨੇ ਬੀਜੇਪੀ ਨੂੰ ਜਾਣਾ। ਉਹ ਦ੍ਰਿੜ ਮੁੱਦਾ ਹੋਇਆ ਆ, ਭਾਵੇਂ ਟੀਨੂ ਅਕਾਲੀ ਦਲ ਚਲਾ ਜਾਏ, ਅਕਾਲੀ ਦਲ ਛੱਡ ਕੇ ਆ ਜਾਏ ਜਾਂ ਕੇਪੀ ਛੱਡ ਕੇ ਆ ਜਾਏ ਪਾਰਟੀ,
ਬਿਲਕੁਲ ਠੀਕ ਹੈ ਜੀ। ਹਾਂ ਹਾਂ, ਬਲਕਿ ਜਿਹਦੀ ਪੱਕੀ ਵੋਟ ਉਹਨੇ ਪੱਕੀ ਉਹਨੂੰ ਪਾਣੀ ਹੈ।
ਉਹਨੇ ਪੱਕੀ ਜਾਣੀ ਹੈ।
ਬਹੁਤ ਜੀ, ਦੋ ਹਜ਼ਾਰ ਚੌਵੀ ਦੀਆਂ ਵੋਟਾਂ ਚੋਣਾਂ ਦਾ ਇਸ ਲਈ ਕੀ ਮਾਹੌਲ ਲੱਗ ਰਿਹਾ ਕਿ ਕਿਵੇਂ
ਮੋਦੀ ਦਾ ਮੋਦੀ ਦਾ ਜ਼ੋਰ ਹੈ, ਮੋਦੀ ਦਾ ਜ਼ੋਰ
ਕਿਵੇਂ ਇਹਨੂੰ ਡਿਫਾਈਨ ਕਰਦੇ ਹੋ?
ਜ਼ੋਰ ਹੈ, ਜ਼ੋਰ ਹੈ ਮੋਦੀ ਦਾ ਬਸ।
ਬਾਕੀ ਸਿਆਸੀ ਪਾਰਟੀਆਂ ਬਾਰੇ ਕੀ ਰਾਏ ਹੈ?
ਨਹੀਂ ਨਾ, ਉਹ ਛੱਡੋ ਪਰਾਂ।
ਛੱਡੋ ਪਰ ਲੋਕਾਂ ਦਾ ਸਪਸ਼ਟ ਇੱਥੇ ਮੂਡ ਬਣਿਆ ਹੋਇਆ ਵਾ। ਲੋਕ ਕਹਿੰਦੇ ਕਿ ਅਸੀਂ ਤੈਅ ਕੀਤਾ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਕਿਵੇਂ ਵੇਖਦੇ ਪਏ ਹੋ, ਜੋ ਇਸ ਵਕਤ ਮਾਹੌਲ ਬਣਿਆ, ਮੁੱਦੇ ਕੀ ਅਹਿਮ ਰਹਿਣ ਵਾਲੇ ਨੇ?
ਕਾਹਦੇ ਮੁੱਦੇ ਜੀ?
ਮੁੱਦੇ ਜਿਹੜੇ ਵੀ ਇਸ ਵੇਲੇ ਤੁਹਾਨੂੰ ਜ਼ਰੂਰਤ ਮਹਿਸੂਸ ਹੁੰਦੀ ਹੋਵੇ ਕਿ
ਕਰਪਸ਼ਨ ਹੀ ਬਹੁਤ ਵਧੀ ਹੋਈ ਆ।
ਸਰਕਾਰਾਂ ਵੱਲੋਂ ਦਾਅਵੇ ਤਾਂ ਪੂਰੇ ਨੇ, ਕਰਪਸ਼ਨ ਤੇ ਠੱਲ ਪਾਤੀ, ਜੇ ਮੌਜੂਦਾ ਸਮੇਂ ਦੀ ਸਰਕਾਰ ਤੇ ਗੱਲ ਕਰੀਏ।
ਬਹੁਤ ਕਰਪਸ਼ਨ, ਬਹੁਤ ਬਹੁਤ ਕਰਪਸ਼ਨ।
ਇਸ ਵਾਰ ਵੋਟ ਕਾਸਟ ਤਾਂ ਕਰੋਗੇ?
ਹਾਂ, ਪੱਕਾ ਪੱਕਾ।
ਲੋਕਾਂ ਦੇ ਆਪਣੇ ਆਪਣੇ ਵਿਚਾਰ ਨੇ ਜਿਸ ਤਰੀਕੇ ਦੇ ਨਾਲ ਵੋਟ ਹਾਲਾਂਕਿ ਪਾਣੀ ਆ। ਮੰਡੀ 'ਚ ਖੜੇ ਹੋਏ ਆ, ਗੱਲਬਾਤ ਕਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਦੇ ਪਏ। ਇੱਥੇ ਸਰਦਾਰ ਸਾਹਿਬ ਖੜੇ। ਸਰਦਾਰ ਸਾਹਿਬ, ਸਬਜ਼ੀ ਲੈਣ ਆਏ ਹੋ, ਹੱਥ ਪੈ ਰਿਹਾ ਵੈ, ਮਹਿੰਗਾਈ ਦਾ ਕਿਸ ਤਰੀਕੇ ਨਾਲ ਵੇਖਦੇ ਹੋ?
ਮਹਿੰਗਾਈ ਤਾਂ ਹੈਗੀ ਹੈ ਬੜੀ।
ਦੋ ਹਜ਼ਾਰ ਚੌਵੀ ਦੀਆਂ ਵੋਟਾਂ ਦੇ ਵਿੱਚ ਰਹਿਣ ਵਾਲਾ ਮੁੱਦਾ ਮਹਿੰਗਾਈ ਦਾ?
ਮਹਿੰਗਾਈ ਤਾਂ ਪ- ਪਹਿਲਾਂ ਹੀ ਹੁੰਦਾ ਹੈ।
ਅੱਛਾ, ਪਹਿਲਾ ਹੀ ਮੁੱਦਾ ਵੈ। ਅੱਛਾ, ਮੈਂ ਇੱਕ ਚੀਜ਼ ਜਾਣਨੀ ਚਾਹਾਂਗਾ ਕਿ ਵੋਟ ਜੋ ਹੈ ਇਸ ਸਾਲ ਮੁੱਦਿਆਂ ਨੂੰ ਵੇਖ ਕੇ ਪਾਣ ਜਾ ਰਹੇ ਹੋ, ਪਾਰਟੀ ਦੇ ਫੇਸ ਨੂੰ, ਜਾਂ ਜੋ ਇਸ ਵਕਤ ਮਾਹੌਲ ਬਣਿਆ ਹੀ ਹੋਇਆ ਵਾ ਦਲ ਬਦਲੀਆਂ ਦਾ?
ਵੋਟ ਤਾਂ ਹਮੇਸ਼ਾ ਹੀ ਨਾ ਮੁੱਦੇ ਨੂੰ ਹੋਣੀ ਚਾਹੀਦੀ ਆ, ਬੰਦੇ ਨੂੰ ਹੋਣੀ ਚਾਹੀਦੀ ਹੈ, ਨਾ ਕਿ ਪਾਰਟੀ ਨੂੰ।
ਹੂੰ ਹੂੰ ਕਈ ਲੋਕਾਂ ਨਾਲ ਮੈਂ ਗੱਲ ਕੀਤੀ, ਉਹ ਸਿੱਧਾ ਸਿੱਧਾ ਇੱਕੋ ਹੀ ਸਪਸ਼ਟ ਮੁੱਦਾ ਕਿ ਫਲਾਣੀ ਪਾਰਟੀ ਨੂੰ ਵੋਟ ਪੱਕੀ ਹੈ ਸਾਡੀ।
ਨਾ ਇਹਨੇ ਬੰਦਾ ਜਿਹੜਾ ਇਮਾਨਦਾਰ ਆ ਉਹਨੂੰ ਵੋਟ ਪਾਓ, ਪਾਰਟੀ ਜਿਹੜੀ ਮਰਜ਼ੀ ਹੋਵੇ।
ਠੀਕ ਹੈ। ਤੇ ਇਮਾਨਦਾਰੀ ਦਾ ਜੋ ਅੱਜ ਕੱਲ ਦਲ ਬਦਲੀਆਂ ਦਾ ਮਾਹੌਲ ਵੀ ਚੱਲਦਾ ਪਿਆ, ਉਹਦੇ ਚ ਇਮਾਨਦਾਰੀ ਨੂੰ ਕਿੱਦਾਂ ਸਪਸ਼ਟ ਕਰੋਗੇ?
ਹਾਂਜੀ, ਲੱਗ ਹੀ ਜਾਂਦਾ ਪਤਾ। ਇਹ ਕਿਹੜੇ ਹੁਣ ਅਸੀਂ ਇੱਥੇ ਹੀ ਰਹਿੰਦੇ ਆ, ਬੰਦੇ ਵੀ ਇੱਥੇ ਹੀ ਆ।
ਜੀ। ਅੱਛਾ, ਜਲੰਧਰ ਦੇ ਤੁਸੀਂ ਰਹਿਣ ਵਾਲੇ ਹੋ।
ਹਾਂ।
ਜਲੰਧਰ ਦੇ ਵਿੱਚ ਪਿਛਲੇ ਪੰਜ ਸਾਲਾਂ 'ਚ ਤੇ ਮੌਜੂਦਾ ਸਮੇਂ 'ਚ ਹਾਲਾਤ ਕੀ ਬਦਲੇ ਨੇ, ਕਿੰਨਾ ਕੁ ਬਦਲਾਅ ਆਇਆ ਹੈ?
ਹਾਂ, ਬੁਲਾ ਕੇ ਦੇਖ ਲਓ, ਬੁਰਾ ਹਾਲ ਆ। ਨਾ ਕੋਈ ਕਾਨੂੰਨ ਦੀ ਵਿਵਸਥਾ ਆ, ਨਾ ਕੋਈ ਸੜਕਾਂ ਦਾ, ਸਾਰਾ ਸਾਰਾ ਬੁਰਾ ਹਾਲ ਹੈ।
ਜੀ।
ਡਿਵੈਲਪਮੈਂਟ ਤਾਂ ਹੈ ਹੀ ਨਹੀਂ।
ਦਾਅਵੇ ਬਹੁਤ ਨੇ ਸਰਕਾਰਾਂ ਵੱਲੋਂ, ਉਮੀਦਵਾਰਾਂ
ਦਾਅਵੇ ਕਾਗਜ਼ਾਂ 'ਚ ਹੀ ਆ, ਕਾਗਜ਼ਾਂ 'ਚ ਮਰਜ਼ੀ ਕਰੀ ਜਾਓ,
ਇਸ਼ਤਿਹਾਰ ਵੀ ਲੰਬੇ ਲੰਬੇ ਫਲਾਈਓਵਰ ਬਣਾਤੇ।
ਜਿੰਨੇ ਮਰਜ਼ੀ ਕਰੋੜਾਂ ਰੁਪਈਆ ਉਹਦਾ ਹਥਿਆਰਾਂ ਤੇ ਲਾ ਦਿਓ, ਉਹੀ ਪੈਸੇ ਤੁਸੀਂ ਜਨਤਾ ਦੇ ਡਿਵੈਲਪਮੈਂਟ ਤੇ ਲਾਓ।
ਹੂੰ ਹੂੰ ਅਹਿਮ ਇੱਕ ਜਿਹੜੀ ਗੱਲ ਹੈ ਕਿ ਹਕੀਕਤ ਨਹੀਂ ਦਿਸਦੀ ਕਿਸੇ ਚੀਜ਼ ਦੀ।
ਹੈਂ, ਠੀਕ ਹੈ, ਦੇਖਦੀ ਉਹ ਜਿਹੜੇ ਆਹ ਜਿਹੜੇ ਕ- ਜੋ ਵੀ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਜਾਂਦੇ ਆ, ਉਹ ਪਹਿਲਾਂ ਜੋ ਕੰਮ ਹੋਏ ਹੁੰਦੇ, ਪਹਿਲੇ ਸਰਕਾਰਾਂ ਨੇ ਕੀਤੇ ਹੁੰਦੇ ਆ, ਆਪਣੇ ਨਾਂ ਹੀ ਚਾੜੀ ਜਾਂਦੇ ਆ, ਉਹ ਲਈ ਜਾਂਦੇ ਆ, ਦੇਖਦੇ ਹੀ ਆ।
ਹੂੰ ਆਪਣੀ ਮੋਹਰ ਲਾ ਕੇ ਉੱਤੇ ਵੇਚਦਾ। ਹੂੰ ਮਾਲ ਪੁਰਾਣਾ ਹੀ ਹੈ, ਡੱਬਾ ਨਵਾਂ ਕਰਕੇ ਉੱਤੇ ਪਾ ਕੇ।
ਹਰੇਕ ਬੰਦੇ ਦਾ ਆਪਣਾ ਵਿਚਾਰ ਹੈ, ਆਪਣੀ ਸੋਚ ਹੈ, ਜਿਸ ਤਰੀਕੇ ਦੇ ਨਾਲ ਵੋਟ ਨੂੰ ਕਾਸਟ ਵੀ ਕਰਨਾ ਵਾ। ਪਰ ਲੋਕ ਕਿਤੇ ਨਾ ਕਿਤੇ ਆਪਣੇ ਮੁੱਦਿਆਂ ਨੂੰ ਲੈ ਕੇ ਵੀ ਬਹੁਤ ਸੰਜੀਦਾ ਵੀ ਨੇ, ਇਸ ਚੀਜ਼ ਦਾ ਗਿਆਨ ਵੀ ਰੱਖਦੇ ਨੇ ਕਿ ਕਿਸ ਤਰੀਕੇ ਦੇ ਨਾਲ ਵੋਟ ਕਾਸਟ ਕਰਨੀ ਹੈ, ਜੋ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਹਾਲਾਤ ਨੇ। ਹਾਲਾਂਕਿ ਇਹ ਗੱਲ ਜ਼ਰੂਰ ਆਖੀ ਹੈ, ਦੋ ਹਜ਼ਾਰ ਚੌਵੀ ਦੀਆਂ ਵੋਟਾਂ ਕਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੋਇਆ ਹੈ, ਖਾਸ ਕਰਕੇ ਜਲੰਧਰ ਦੀ ਤਸਵੀਰ ਦੀ ਗੱਲ ਕਰਾਂਗਾ, ਵੋਟਰ ਦਾ ਰੁਝਾਨ ਕੀ ਹੈ?
ਹਾਂਜੀ ਜੀ ਸਰ, ਵੋਟਰ ਦਾ ਰੁਝਾਨ ਇਸ ਟਾਈਮ ਪਾਰਟੀ ਵਫਾਜ, ਜਿੱਦਾਂ ਆਮ ਆਦਮੀ ਪਾਰਟੀ ਵੱਲ, ਜਿੱਦਾਂ ਸਾਡੇ ਐਮਐਲਏ ਜਾਂ ਐਮਪੀ ਇੱਧਰ ਬੀਜੇਪੀ ਵੱਲ ਗਏ ਨੇ, ਉਹ ਹੁਣ ਆਪਣੀ ਪਾਰਟੀ ਛੱਡ ਕੇ ਬੀਜੇਪੀ ਦਾ ਮਾਹੌਲ ਜ਼ਿਆਦਾ ਇਸ ਟਾਈਮ ਗਰ ਗੜਬੜਾ ਰਿਹਾ, ਇਸ ਕਰਕੇ ਬੀਜੇਪੀ ਵੱਲ ਜ਼ਿਆਦਾ ਰੁਝਾਨ ਹੈ ਲੋਕਾਂ ਦਾ।
ਹੂੰ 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 ਜੋ ਦਲ ਬਦਲੀਆਂ ਦਾ ਮਾਹੌਲ ਹੈ ਇਸ ਵਕਤ, ਲੱਗਦਾ ਕਿ ਇਹਦੇ ਦਾ ਵੋਟਰ ਤੇ ਵੀ ਕੋਈ ਅਸਰ ਪੈਂਦਾ ਵਾ?
ਨਹੀਂ, ਵੋਟਰ ਤੇ ਨਹੀਂ, ਖੈਰ ਜਿਹੜਾ ਪਾਰਟੀ ਵਾਈਜ਼ ਹੈ ਉਹਨੇ ਪਾਰਟੀ ਵਾਈਜ਼ ਨੇ ਵੋਟ ਪਾਣੀ ਹੈ।
ਬਲਕਿ ਪੱਕੀ ਵੋਟ ਜਿਹੜੀ ਕੈਡਰ ਦੀ ਪੱਕੀ ਵੋਟ ਉਹਦੀ।
ਹਾਂ ਜੀ, ਪੱਕੀ ਪ- ਪੱਕੀ ਵੋਟ ਜਿਹੜੀ ਪਾਰਟੀ ਦੀ, ਉਹ ਪਾਰਟੀ ਨੂੰ ਹੀ ਪੈਣੀ ਹੈ, ਨਾ ਕਿ ਚਿਹਰੇ ਨੂੰ ਦੇਖ ਕੇ ਪੈਣੀ, ਪਾਰਟੀ ਨੂੰ ਹੀ ਪੈਣੀ ਵੋਟ।
ਹਾਂ, ਤੇ ਸਭ ਤੋਂ ਅਹਿਮ ਇੱਕ ਗੱਲ, ਮੁੱਦੇ ਤੁਹਾਡੇ ਜੋ ਹੁਣ ਮੰਡੀ 'ਚ ਬੈਠੇ ਹੋ, ਗੱਲਬਾਤ ਵੀ ਕਰਦੇ ਹੋ, ਅਸਲ ਮੁੱਦੇ ਕੀ ਨੇ ਤੇ ਪਿਛਲੇ ਪੰਜਾਂ ਸਾਲਾਂ 'ਚ ਕਿੱਥੋਂ ਟਸ ਤੋਂ ਮਸ ਹੋਏ ਮੁੱਦੇ ਸੁਲਝਾਏ?
ਨਹੀਂ, ਮੁੱਦੇ ਉੱਥੇ ਹੀ ਰਹਿੰਦੇ ਆ, ਕਾਰੋਬਾਰ ਮੰਦੇ ਨੇ, ਇਸ ਕਰਕੇ ਮੁੱਦੇ ਉੱਥੇ ਹੀ ਰਹਿਣੇ ਆ।
ਹੂੰ ਹੂੰ
ਜਦੋਂ ਕਾਰੋਬਾਰ ਦਾ ਰੁਝਾਨ ਠੀਕ ਹੋਏਗਾ, ਪਾਰਟੀ ਵਾਈਜ਼ ਸਹੀ ਹੋਏਗੀ, ਉਹ ਰੁਝਾਨ ਵੀ ਠੀਕ ਹੋਏਗਾ, ਕਿਉਂਕਿ ਵਰਕਰ ਕਹਿੰਦਾ ਕੰਮ ਹੋਣਾ ਚਾਹੀਦਾ ਮੇਰਾ, ਕੋਈ ਵੀ ਹੋਵੇ, ਤੇ ਪ- ਜਿਹੜੇ ਆਪਣੇ ਲੀਡਰਸ਼ਿਪ ਦੇ ਵਿੱਚ ਜਿੰਨੇ ਵੀ ਬੰਦੇ ਹੈਗੇ ਨੇ, ਉਹ ਕੰਮ ਕਰਨਗੇ ਤਾਂ ਠੀਕ ਹੋਏਗਾ।
ਹੂੰ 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 ਹੂੰ
ਬਾਕੀ ਮਾਹੌਲ ਇੱਦਾਂ ਦਾ ਹੀ ਹੈ।
ਇਸ ਟਾਈਮ ਨਸ਼ਾ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਯੂਥ ਲਈ। ਨਸ਼ਾ, ਨਸ਼ੇ ਨੇ ਇਸ ਟਾਈਮ ਇੰਨਾ ਕੁ ਮਾਹੌਲ ਖਰਾਬ ਕਰਤਾ ਆ ਕਿ ਯੰਗ ਬੱਚੇ, ਯੂਥ ਜਿੰਨਾ ਵੀ ਹੈ ਸਾਡਾ, ਜੇ ਅੱਜ ਤੁਸੀਂ ਨਸ਼ਾ ਬੰਦ ਕਰਦੇ ਹੋ, ਸੱਤਰ ਪਰਸੈਂਟ ਯੂਥ ਸਾਡਾ ਮਰਨ ਵਾਲੇ ਲਾਗੇ ਲੱਗ ਜਾਣਾ ਹੈ।
ਹੂੰ ਹੂੰ ਹੂੰ
ਅੱਜ ਸਰ ਚੌਦਾਂ ਸਾਲ ਦਾ
ਮਤਲਬ ਕਿ ਇਹ ਇਹ- ਇੱਕ ਇੱਕ ਮੈਂ ਗੱਲ ਤੁਹਾਡੇ ਵੱਲ ਵੀ ਆਨਾ ਆ, ਤੁਸੀਂ ਗੱਲ ਕਹਿੰਦੇ ਜੇ ਨਸ਼ਾ ਬੰਦ ਕਰ ਦਈਏ ਤੇ ਤੇ ਸੱਤਰ ਪਰਸੈਂਟ ਜਿਹੜਾ ਯੂਥ
ਹਾਂਜੀ ਹਾਂਜੀ ਮੌਤ ਦੀ ਮੂੰਹ ਦੇ ਵਿੱਚ ਜਾਊਗਾ, ਕਿਉਂਕਿ ਉਹਨੂੰ ਨਸ਼ਾ ਮਿਲਣਾ ਨਹੀਂ ਤੇ ਉਹਨੇ ਇਸ ਹਾਲਾਤ ਦੇ ਵਿੱਚ ਇਸ ਟਾਈਮ ਪੰਜਾਬ ਦੇ ਮਾਹੌਲ ਬਣੇ ਹੋਏ ਨੇ।
ਇਹਨਾਂ ਦੀ ਹੋ ਚੁੱਕਾ ਹੋਇਆ।
ਮੈਂ ਖੁਦ ਆਪਣੇ ਸਾਡੇ ਜੋਤੀ ਚੌਂਕ ਵਾਲੇ ਏਰੀਏ ਦੇ ਪਰਲੇ ਪਾਸੇ, ਜਲੰਧਰ ਸੈਂਟਰ ਦੇ ਹਲਕੇ ਦੇ ਵਿੱਚ ਸਾਡੇ ਉੱਤੇ ਕਾਰਾਂ ਦੇ ਥੱਲੇ ਲੋਕਾਂ ਨੇ ਨਸ਼ੇ ਦੀਆਂ ਪੁੜੀਆਂ ਸੁੱਟੀਆਂ ਹੁੰਦੀਆਂ।
ਹੂੰ ਜਲੰਧਰ ਸੈਂਟਰਲ, ਹਾਂ, ਗੱਲ ਫੇਰ ਉੱਥੇ ਘੁੰਮ ਕੇ ਆਂਦੀ ਹੈ ਕਿ ਦਾਅਵੇ ਬਹੁਤ ਨੇ, ਲਾਅ ਐਂਡ ਆਰਡਰ ਦੀ ਸਥਿਤੀ ਚਰਮ ਤੇ ਹੈ ਜੀ, ਸਪਸ਼ਟ ਹੈ ਜੀ, ਸਭ ਕੁਝ ਠੀਕ ਹੈ।
ਨਹੀਂ ਹੈਗੀ ਜੀ Sir, law ਐਂਡ ਆਰਡਰ ਹੈ ਹੀ ਨਹੀਂ ਸਰ ਪੰਜਾਬ ਦੇ ਵਿੱਚ।
law and order ਇੱਥੇ।
ਕਿੱਥੇ ਲਾਅ ਐਂਡ ਆਰਡਰ ਆ ਸਰ? ਅੱਜ ਉੱਥੇ ਗੋਲੀ ਚੱਲ ਗਈ, ਕੱਲ ਉੱਥੇ ਗੋਲੀ ਚੱਲ ਗਈ, ਪਰ ਅਸੀਂ ਪਬਲਿਕ, ਆਮ ਪਬਲਿਕ ਕਿੱਥੇ ਸਰ ਸੇਫ ਹੈਗੀ ਅਸੀਂ?
ਕਿਉਂਕਿ ਇਹ- ਇਹੀ ਗੱਲ ਮੈਂ ਜਦੋਂ ਕੱਲ ਵੀ ਕਿਸੇ ਨਾਲ ਗੱਲ ਕਰਦਾ ਸੀ, ਉਹਨਾਂ ਨੇ ਗੱਲ ਕਹਿੰਦੇ ਫੋਨ ਖੋਲ ਲਓ, ਚੈਨਲ ਕੋਈ ਖੋਲ ਲਓ, ਖਬਰ ਹੀ ਇਹੀ ਹੈ, ਫਲਾਣੀ ਜਗ੍ਹਾ ਲੁੱਟ ਖੋਹ, ਫਲਾਣੀ ਜਗ੍ਹਾ ਇਹ ਗੋਲੀ ਚੱਲ ਗਈ।
ਜੀ, ਇਹੀ ਸ- ਬਿਲਕੁਲ ਬਿਲਕੁਲ ਇਹੀ ਹੈ ਸਰ, ਬਿਲਕੁਲ ਇਹੀ ਹੈ। ਲੁੱਟ ਖੋਹ ਹੋ ਜਾਂਦੀ ਹੈ, ਕਿਤੇ ਕਿਸੇ ਨੂੰ ਦਾਤ ਮਾਰਤੇ ਆ। ਹੁਣੇ ਲੇਟੈਸਟ ਪਿੱਛੇ ਲੁਧਿਆਣੇ ਦੀ ਖਬਰਾਂ ਸੀਗੀਆਂ, ਚਾਰ ਮੁੰਡੇ, ਛੋਟੇ ਛੋਟੇ ਮੁੰਡੇ, ਇੱਕ ਮੁੰਡੇ ਦੇ ਹੱਥੋਂ ਮੋਬਾਈਲ ਖੋਹ ਰਹੇ ਨੇ ਤੇ ਦਾਤ ਮਾਰੀ ਜਾ ਰਹੇ ਨੇ।
ਹੂੰ ਹੂੰ।
ਕੀ ਹੈ ਸਰ ਇਸ time law and order Punjab?
ਕਿੰਨੀ ਉਮਰ ਹੈ ਤੁਹਾਡੀ ਬਾਊ ਜੀ?
ਮੇਰੀ ਸੱਤਰ ਅੱਸੀ ਸਾਲ ਦੇ ਕਰੀਬ।
ਅੱਸੀ ਸਾਲ ਦੇ ਕਰੀਬ। ਜੋ ਇਸ ਵੇਲੇ ਮੌਜੂਦਾ ਸਮੇਂ 'ਚ ਜੋ ਹਾਲਾਤ ਨੇ, ਕਦੀ ਸਾਰੀ ਉਮਰ, ਸਾਰੀ ਜ਼ਿੰਦਗੀ ਦੇਖੇ ਕਦੀ?
ਇਹ ਨਹੀਂ ਦੇਖਿਆ ਜੀ, ਸੜਕਾਂ ਬਹੁਤ ਬੁਰਾ ਹਾਲ ਹੈ, ਜਿਹੜੀ ਜਗ੍ਹਾ ਸਾਰੀ ਜਗ੍ਹਾ ਜਾਓ, ਇਹ ਹਾਲਤ ਹੋਈ ਹੈ।
ਸਿਆਸੀ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ 'ਚ ਆ ਗਏ ਨੇ, ਦਾਅਵੇ ਬਹੁਤ ਨੇ ਵਿਕਾਸ ਨੂੰ ਰੱਖ ਕੇ ਅਸੀਂ।
ਬਹੁਤ ਜੀ, ਵਿਕਾਸ ਜਿੰਨਾ ਮਰਜ਼ੀ ਕਰੇ, ਜਦ ਤੱਕ ਤੁਹਾਡੇ ਅੰਦਰ ਇੰਟਰਨਲ ਇਮਾਨਦਾਰੀ ਨਹੀਂ ਨਾ ਹੈਗੀ।
ਹੂੰ
ਆਪਣੀ ਆਤਮਾ ਨੂੰ ਪੁੱਛ ਕੇ ਦੇਖੋ ਅਸੀਂ ਕੀ ਕਰਦੇ ਪਏ ਹਾਂ। ਬਸ ਇੱਕੋ ਸਵਾਲ ਦਾ ਜਵਾਬ ਹੈ।
ਇੱਕੋ ਸਵਾਲ ਦਾ ਜਵਾਬ। ਆਉਣ ਵਾਲੇ ਦਿਨਾਂ ਦੀਆਂ ਜਿਹੜੀਆਂ ਵੋਟਾਂ ਨੇ, ਜ਼ਰੂਰ ਵੋਟਰ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਵੋਟ ਪਾਏਗਾ।
ਉਹ ਕਿੰਨੇ ਪਾਣੇ ਜੀ, ਅੱਧੇ ਤਾਂ ਘਰ ਬੈਠੇ ਹੁੰਦੇ। ਅਗਰ ਵੋਟ ਪਾਏ ਹੁੰਦੇ ਨਾ, ਅੱਜ ਸਾਡੇ ਦੇਸ਼ ਦਾ ਇਹ ਹਾਲ ਨਾ ਹੁੰਦਾ।
ਕੀ ਬਾਤ ਜੀ।
ਮੈਂ ਇੱਕ ਚੀਜ਼ ਦੱਸਾਂ, ਜਿਹੜਾ ਅਸੀਂ ਪਾਕਿਸਤਾਨ ਤੋਂ ਆਏ ਹਾਂ, ਸਾਡੇ ਬਜ਼ੁਰਗਾਂ ਨੇ ਜੋ ਬਜ਼ੁਰਗਾਂ ਨੇ ਜੋ ਗਲਤੀ ਕੀਤੀ ਹੈ ਨਾ, ਅੱਜ ਅਸੀਂ ਵੋਟ ਪਾ ਕੇ ਉਹੀ ਗਲਤੀ ਕਰਨੀ ਹੈ ਨਾ ਪਾ ਕੇ।
ਆ ਜਾਓ। ਹੂੰ ਆ ਜਾਓ, ਆ ਜਾਓ, ਅੱਗੇ ਆ ਜਾਓ ਬਜ਼ੁਰਗੋ। ਹੂੰ ਇਹਦਾ ਹੱਲ ਕੀ ਸਮਝਦੇ ਹੋ?
ਭਾਈ ਸਾਹਿਬ, ਵੋਟ ਪਾਓ, ਜਿਹਨੂੰ ਤੁਸੀਂ ਪਾਣਾ ਪਾਓ, ਚੰਗਾ ਕਹਿਣ ਰੱਖ ਕੇ ਰੱਖੋ।
ਹੂੰ ਹਾਂ, ਚੰਗਾ ਕੈਂਡੀਡੇਟ ਧਿਆਨ ਰੱਖ।
ਇਹ ਨਹੀਂ ਹੈਗਾ ਜੀ ਕੋਈ ਜੀ ਅੰਬਾਨੀ ਅਡਾਨੀ ਉਹ ਨਹੀਂ। ਅਗਰ ਤੁਹਾਡੇ ਦੇਸ਼ 'ਚ ਇੰਡਸਟਰੀ ਨਹੀਂ ਲੱਗੇਗੀ ਤਾਂ ਤੁਸੀਂ ਦੇਸ਼ 'ਚ ਅੱਗੇ ਕਿੱਥੇ ਤਰੱਕੀ ਕਰੋਗੇ?
ਬਿਲਕੁਲ ਠੀਕ।
ਤੁਸੀਂ ਬੇਰੁਜ਼ਗਾਰੀ ਦੂਰ ਕਰਦੇ ਹੋ, ਹੱਥ ਨਾਲ ਤੁਸੀਂ ਕੰਮ ਨਹੀਂ ਕਰਨ ਲਈ ਦਿੰਦੇ। ਹਰ ਬੰਦਾ ਕਹਿੰਦਾ ਮੈਂ ਆਫਿਸ 'ਚ ਬੈਠਾ।
ਹੂੰ ਹੂੰ ਬਣਿਆ ਬਣਾਇਆ ਚਾਹੀਦਾ ਹਰੇਕ ਨੂੰ।
ਹਾਂ, ਬਸ।
ਮਿਹਰਬਾਨੀ ਜੀ ਗੱਲਬਾਤ ਕਰਨ ਲਈ।
ਨਹੀਂ ਨਹੀਂ ਪੁੱਤਰ, ਪਤਾ ਕੀ ਹੈ, ਅਸੀਂ ਜ਼ਿੰਦਗੀ ਦੇ ਅੰਦਰ ਉੱਥੋਂ ਪਾਕਿਸਤਾਨ ਤੋਂ ਪਾਕਿਸਤਾਨ ਤੋਂ ਉੱਠ ਕੇ, ਸਾਡੇ ਘਰ ਰੋਟੀ ਨਹੀਂ ਸੀ ਜਦੋਂ ਅਸੀਂ ਲੋਕ ਉੱਠੇ, ਹੱਥ ਨਾਲ ਕੰਮ ਕਰਕੇ ਅਸੀਂ ਲੋਕ ਇੱਥੇ ਪਹੁੰਚੇ ਹਾਂ।
ਜੀ। ਤਜਰਬਾ ਜੀ। ਹੂੰ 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 ਹੂੰ
ਅਸੀਂ ਸਰਵਿਸ ਵੀ ਕੀਤੀ ਹੈ, ਸਵਾ ਤੇਤੀ ਸਾਲ ਮੈਂ ਬੈਂਕ ਸਰਵਿਸ।
ਮਤਲਬ ਕਿ ਸਕਿੱਲਫੁਲ ਜਿਹੜਾ ਕਿ ਬਣਾਉਣਾ ਪਏਗਾ ਸਰਕਾਰਾਂ।
ਬਣਾਣਾ। ਮੇਰੇ ਬੇਟੇ, ਮੈਂ ਤੁਹਾਡੇ ਕੋਲ ਕੋਈ ਸਵਾਲ ਪੁੱਛ, ਮੈਂ ਕਿਸੇ ਕੋਈ ਪੋਲਿਟਿਕਸ ਨਹੀਂ, ਕੋਈ।
ਹੂੰ ਜੀ ਜੀ ਜੀ
ਤੁਸੀਂ ਇੱਕ ਪਲੰਬਰ ਲੈਣ ਜਾਂਦੇ ਹੋ, ਠੀਕ ਹੈ, ਤੁਹਾਡੇ ਘਰ ਦੀ ਟੂਟੀ ਖਰਾਬ ਹੋ ਜਾਂਦੀ ਹੈ, ਕੋਈ ਚੀਜ਼ ਖਰਾਬ ਹੁੰਦੀ ਹੈ, ਉਹਨੂੰ ਤੁਸੀਂ ਕਿੰਨੇ ਤੇ ਕਿੰਨੇ ਘੰਟੇ ਲਾਉਂਦੇ ਹੋ?
ਹੂੰ ਹੂੰ
ਅਗਲਾ ਕਹਿੰਦਾ ਜੀ ਅਭੀ ਟਾਈਮ ਨਹੀਂ ਹੈ, ਕਿਆ ਕੰਮ ਕਰਵਾਉਣਾ, ਨਹੀਂ ਕਹਿੰਦਾ।
ਹੂੰ ਡਿਪੈਂਡੈਂਟ ਹੋ।
ਐਸੇ ਤਰ੍ਹਾਂ ਇਲੈਕਟ੍ਰੀਸਿਟੀ ਦਾ ਅਗਰ ਤੁਸੀਂ ਕੰਮ ਸਕਿੱਲ ਕੀਤਾ ਹੋਵੇ, ਤੁਹਾਡੇ ਘਰ ਰਾਤ ਨੂੰ ਦੋ ਦੋ ਹਜ਼ਾਰ ਦੀ ਰੋਟੀ, ਤਿੰਨ ਤਿੰਨ ਹਜ਼ਾਰ ਰਾਤ ਨੂੰ ਕਮਾ ਕੇ ਆਉਂਦੇ, ਤੁਸੀਂ ਕਰਨਾ ਹੀ ਨਹੀਂ ਚਾਹੁੰਦੇ ਹੱਥ ਨਾਲ ਕੰਮ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਬਜ਼ੁਰਗਾਂ ਨੇ ਬਹੁਤ ਅਹਿਮ ਗੱਲ ਆਖੀ ਹੈ ਕਿ ਸਕਿੱਲਫੁਲ ਹੋਣਾ ਬੇਹੱਦ ਜ਼ਰੂਰੀ ਹੈ, ਰੋਜ਼ਗਾਰ ਦੇ ਸਰੋਤ ਵੀ ਤਾਂ ਹੀ ਅੱਗੇ ਵਧਣਗੇ।
ਉਹ ਬੇਟੇ, ਤੁਸੀਂ ਹੱਥ ਨਾਲ ਨਹੀਂ ਕੰਮ ਕਰੋਗੇ ਤੇ ਕਿੱਥੋਂ ਬਾਹਰ ਜਾ ਕੇ ਤੁਸੀਂ ਕੀ ਕਰਦੇ ਹੋ? ਮੈਨੂੰ ਇੱਕ ਮਾਫ ਕਰਨਾ, ਬਾਹਰ ਜਾ ਕੇ ਕੀ ਕਰ?
ਹਾਂ, ਬਾਹਰ ਜਾ ਕੇ ਵੀ ਤਾਂ ਉਹੀ ਉਹੀ ਸਾਰਾ। ਆਜੋ ਇੱਧਰ ਆਜੋ, ਧੁੱਪ ਹੈ ਇੱਧਰ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਮੈਂ ਤਾਂ ਜਾ ਰਿਹਾ।
ਹਾਂ, ਬਾਹਰ ਜਾ ਕੇ ਵੀ ਉਹੀ ਕੰਮ ਹੀ ਕਰਨੇ ਨੇ, ਲੇਬਰ ਹੀ ਕਰਨੀ।
ਕੰਮ ਕਰਦੇ ਆ ਜੀ, ਲੇਬਰ ਕਰਦੇ ਆ, ਅਸੀਂ ਕੀ ਕਰਦੇ ਪਏ?
ਭਾਈ ਸਾਹਿਬ, ਸਬਜ਼ੀ ਲੈਣ ਆਏ ਹੋ, ਮਹਿੰਗਾਈ ਠੀਕ ਹੈ?
ਮਹਿੰਗਾਈ ਤਾਂ ਹੈ ਹੀ ਹੈ ਬਾਊ ਜੀ।
ਦੋ ਹਜ਼ਾਰ ਚੌਵੀ ਦੀਆਂ ਵੋਟਾਂ 'ਚ ਰਹਿਣ ਵਾਲਾ ਮੁੱਦਾ ਮਹਿੰਗਾਈ ਦਾ,
ਰਹੇਗਾ, ਪਰ ਸੁਣਨਾ ਕਿਸੇ ਨੇ ਨਹੀਂ ਬਾਊ ਜੀ।
ਵਜ੍ਹਾ ਉਹਦੀ?
ਇਦਾਂ ਹੀ ਹੈ ਜੀ, ਵੋਟਾਂ ਲੈਣੀਆਂ, ਵੋਟਾਂ ਲੈ ਕੇ ਘਰ ਨੂੰ ਚੱਲ ਜਾਣਾ ਬੰਦੇ, ਜਨਤਾ ਰੋਂਦੀ ਰਹਿੰਦੀ ਹਰ ਵਾਰੀ, ਇਦਾਂ ਹੀ ਹੁੰਦਾ।
ਵੋਟ ਕਿਹਨੂੰ ਇਸ ਵਾਰ ਪਾਉਣ ਦਾ ਸੋਚਿਆ, ਕਿਸ ਤਰੀਕੇ ਦੇ ਨਾਲ, ਕੀ ਵਿਚਾਰ ਨੇ ਅੱਜ ਕੀ?
ਐਤਕੀ ਤਾਂ ਅਜੇ ਕੁਝ ਲੱਗਦਾ ਨਹੀਂ ਪਿਆ ਜੋ ਜਿਹੜਾ ਦੱਸ ਕਹਿ ਰਿਹਾ ਵਾ, ਮਤਲਬ ਮਤਲਬ ਸਾਰੇ ਦੇ- ਸਾਰੇ ਕਹੀ ਜਾਂਦੇ ਕੁਝ ਮਹਿੰਗਾਈ ਘਟਾਵਾਂ, ਘਟਾਉਂਦਾ ਕੋਈ ਵੀ ਨਹੀਂ ਜੀ।
ਅਸਲ ਮੁੱਦੇ ਹੋਣੇ ਕੀ ਚਾਹੀਦੇ ਨੇ ਵੋਟਾਂ ਦੇ?
ਲੋਕਾਂ ਨੂੰ ਰੁਜ਼ਗਾਰ ਹੀ ਨਹੀਂ ਮਿਲਦਾ, ਨਸ਼ੇ ਤੇ ਦੁਨੀਆ ਭੱਜੀ ਜਾਂਦੀ ਹੈ ਜੀ, ਬਸ ਇਹ ਆ।
ਮੈਂ ਕਈ ਲੋਕਾਂ ਨਾਲ ਗੱਲਬਾਤ ਕੀਤੀ ਹੈ, ਨਸ਼ੇ ਦਾ ਮੁੱਦਾ ਸਭ ਤੋਂ ਅਹਿਮ ਹੈ।
ਜ਼ਿਆਦਾ ਜੀ ਬਸ, ਹੋਰ ਬੇਰੁਜ਼ਗਾਰ ਪੜ੍ਹੇ ਲਿਖੇ ਮੁੰਡੇ ਆ, ਰੁਜ਼ਗਾਰ ਨਹੀਂ ਮਿਲਦਾ।
ਭਾਈ ਸਾਹਿਬ ਨੇ ਤਾਂ ਕਿੱਥੋਂ ਤੱਕ ਵੀ ਗੱਲ ਕਹਿ ਦਿੱਤੀ, ਕਹਿੰਦੇ ਜੇ ਅੱਜ ਨਸ਼ਾ ਖਤਮ ਕਰ ਦੋ ਤੇ ਸੱਤਰ ਪਰਸੈਂਟ ਤੋਂ ਯੂਥ ਜਿਹੜਾ ਕਿ ਮੌਤ ਦੇ ਕੰਢੇ ਪਹੁੰਚ ਜਾਏਗਾ।
ਉਹ ਤਾਂ ਹੈ ਜੀ।
ਇੱਦਾਂ ਹੀ ਹੈ ਜੀ, ਨਸ਼ੇ ਤੋਂ ਦੁਨੀਆ ਪੜ੍ਹ ਪੜ੍ਹੇ ਲਿਖੇ ਮੁੰਡੇ ਆ ਅਵਾਰਾ ਫਿਰਦੇ ਆ, ਬਸ ਪੈਸਾ ਹੈ ਨਹੀਂ, ਬਸ ਇੱਦਾਂ ਹੀ ਗਲਤ ਸਾਈਡ ਹੋਇਆ ਬਸ, ਹੋਰ ਕੀ।
ਜਿਹੜੇ ਬਦਲਾਵ ਦੇ ਨਾਰੇ ਲੈਂਦੇ ਸੀ, ਦੋ ਸਾਲਾਂ 'ਚ ਬਹੁਤ ਬਦਲਾਵ ਆ ਗਿਆ,
ਬਦਲਾਅ ਬਦਲੂ ਤੇ ਏਦਾਂ ਹੀ ਏਦਾਂ ਹੀ ਆ ਬਸ ਬਸ ਤੁਸੀਂ ਉਹਨਾਂ ਨੇ ਆਪਣਾ ਬਦਲਾਅ ਕਰ ਲਿਆ ਜੀ, ਬਸ ਹੋਰ ਕੀ ਕਰਨਾ।
ਤੇ ਆਮ ਲੋਕਾਂ 'ਚ ਕੀ ਬਦਲਾਵ ਆਇਆ?
ਕੁਛ ਨਹੀਂ ਆਇਆ ਜੀ, ਉਹ ਜੋ ਰੋਂਦੇ ਰਹੇ ਵਿਚਾਰੇ, ਹੁਣ ਵੋਟਾਂ ਹੁਣ ਫਿਰ ਏਦਾਂ ਹੀ ਲੈਣੀਆਂ, ਫਿਰ ਏਦਾਂ ਹੀ ਕਰਨਾ, ਬਸ ਇਹੀ ਹੈ।
ਤੇ ਬਲ- ਦਲ ਬਦਲੀਆਂ ਦਾ ਜੋ ਮਾਹੌਲ ਹੈ, ਪਸੰਦ ਕਰਨਗੇ ਲੋਕ ਇਸ ਚੀਜ਼ਾਂ ਨੂੰ?
ਏਦਾਂ ਹੀ ਹੈ ਜੀ, ਪਸੰਦ ਕੀ ਕਰਨਾ ਉਹਨਾਂ ਨੇ, ਆਪਣੇ ਜਿੱਧਰ ਚੰਗਾ ਮਿਲਦਾ ਵਾ ਨਵਾਂ ਉੱਧਰ ਚੱਲ ਜਾਂਦੇ ਆ, ਬਸ ਹੋਰ ਕੀ ਹੈ।
ਬਲਕਿ ਆਮ ਲੋਕਾਂ ਦੇ ਜਿਹੜੇ ਮੁੱਦੇ ਉੱਥੇ ਦੇ ਉੱਥੇ ਹੀ ਨੇ।
ਉੱਥੇ ਉੱਥੇ ਇੱਥੇ ਜੀ।
ਹਰੇਕ ਬੰਦੇ ਦਾ ਆਪਣਾ ਵਿਚਾਰ ਹੈ। ਬਾਊ ਜੀ, ਇੱਥੇ ਨਿੰਬੂ ਲੈ ਰਹੇ ਹੋ, ਹੱਥ ਪੈ ਰਿਹਾ ਨਿੰਬੂ ਤੇ ਮਹਿੰਗਾਈ ਦੇ ਕਰਕੇ?
ਹਾਂਜੀ। ਅੱਗੇ ਨਾਲੋਂ ਤਾਂ ਤਿੰਨ ਗੁਣਾ ਵੱਧ ਗਏ ਆ।
ਤਿੰਨ ਗੁਣਾ ਵੱਧ ਗਏ ਨੇ ਰੇਟ।
ਹੂੰ।
ਅਸੀਂ ਗੱਲਬਾਤ ਕਰਦੇ ਪਏ ਹਾਂ।
ਲੇਕਿਨ ਮੰਡੀ ਆਏ ਪਏ ਆ, ਮੰਡੀ 'ਚ ਵੀ ਇਹ ਭਾਅ ਵਾ, ਦੇਖੋ ਗਲੀ 'ਚ ਤੇ ਹੋਰ ਲੁੱਟਦੇ।
ਦੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਲੱਗਦਾ ਆਮ ਲੋਕਾਂ ਦੇ ਮੁੱਦੇ ਦਿਸ- ਦਿਖਾਈ ਦੇ ਰਹੇ ਨੇ ਕਿ ਸਿਆਸਤ ਇਸ ਵਕਤ ਹੋਰ ਹੀ ਚਰਮ ਤੇ ਪਹੁੰਚੀ ਹੋਈ ਹੈ?
ਇਹ ਹੁਣ ਸਮਝ ਨਹੀਂ ਲੱਗੀ।
ਵੋਟ ਕਾਸਟ ਕਰੋਗੇ ਇਸ ਵਾਰ ਆਪਣਾ? ਵੋਟ ਪਾਉਣ ਜਾਓਗੇ?
ਹਾਂਜੀ ਹਾਂਜੀ, ਜਾਵਾਂਗੇ।
ਦਾ ਆਪਣਾ ਵਿਚਾਰ ਹੈ, ਆਪਣੀ ਵਿਚਾਰਧਾਰਾ ਹੈ। ਇੱਥੇ ਯੂਥ ਵੀ ਖੜੇ ਨੇ। ਦੋ ਹਜ਼ਾਰ ਚੌਵੀ ਦੀਆਂ ਵੋਟਾਂ, ਕਿਵੇਂ ਦੇ ਮਾਹੌਲ ਇਸ ਵੇਲੇ ਬਣਿਆ ਹੋਇਆ ਹੈ, ਕੀ ਵਿਚਾਰ ਕੀ ਹੈ?
ਇੰਟਰਸਟ ਹੈ ਭਾਜੀ ਵੈਸੇ ਵੋਟਾਂ ਦਾ।
ਇੰਟਰਸਟ ਸਿਰਫ ਇਹ ਜੋ ਬਿਆਨਬਾਜ਼ੀ ਹੈ ਸਿਆਸੀ ਉਹਨੂੰ ਲੈ ਕੇ ਕਿ ਮੁੱਦਿਆਂ ਤੇ ਵੀ ਕੋਈ ਸੰਜੀਦਾ ਹੈ?
ਮੁੱਦਿਆਂ ਤੇ ਵੀ ਹੋਏਗੀ ਭਾਜੀ ਵੋਟ, ਕਿਉਂ ਨਹੀਂ ਹੋਏਗੀ, ਜ਼ਰੂਰ ਹੋਏਗੀ ਵੋਟ। ਇਹ ਤਾਂ ਰਿਜ਼ਲਟ ਦੱਸਣਗੇ ਭਾਜੀ, ਮੁੱਦਿਆਂ ਤੇ ਜ਼ਰੂਰ ਵੋਟ ਹੋਏਗੀ।
ਹੂੰ ਹੂੰ
ਅੱਜ ਕੱਲ੍ਹ ਦਾ ਜੋ ਯੰਗ ਜਨਰੇਸ਼ਨ ਉਹ ਤਾਂ ਵੈਸੇ ਹੀ ਵੈਸੇ ਕੰਮ ਦੇ ਮੁੱਦੇ ਤੇ ਵੋਟ ਪਾ ਰਹੀ ਹੈ।
ਹਾਂ, ਬਿਲਕੁਲ ਠੀਕ।
ਪਹਿਲੇ ਵਾਲੇ ਤਾਂ ਦੌਰ ਖਤਮ ਹੋ ਗਏ, ਮੈਂ ਕੱਟੜ ਆ, ਇਹ ਹਾਂ ਉਹ ਆ, ਉਹ ਤਾਂ ਦੌਰ ਖਤਮ ਹੋ ਗਿਆ, ਉਹ ਖਤਮ ਹੋ ਗਿਆ।
ਹਾਂ, ਕੈਡਰ ਵਾਲਾ ਵੋਟ ਜਿਹੜਾ, ਬਿਲਕੁਲ।
ਹੁਣ ਤਾਂ ਅ, ਜੋ ਮਤਲਬ ਕਿ ਤੁਹਾਨੂੰ ਸਹੂਲਤ ਦੇਗਾ ਤੇ ਜਨਤਾ ਉਹਦੇ ਨਾਲ ਹੀ ਸਪੋਰਟ ਕਰੇਗੀ।
ਹੂੰ
ਮੇਰੇ ਹਿਸਾਬ ਨਾਲ ਤਾਂ ਚਾਹੀਦਾ ਵੀ ਇੱਦਾਂ ਹੀ ਹੈ, ਇੱਦਾਂ ਹੀ ਚਾਹੀਦਾ।
ਹੂੰ ਚਾਹੀਦਾ ਵੀ ਹੈ। ਅੱਛਾ, ਅ, ਦੋ ਹਜ਼ਾਰ ਜੇ ਪਿਛਲੇ, ਮਾਫ ਕਰਨਾ, ਦੋ ਸਾਲਾਂ ਦੀ ਮੈਂ ਪਿਛਲੀ ਜੇ ਗੱਲ ਕਰਾਂ ਤੇ ਮੌਜੂਦਾ ਸਮੇਂ 'ਚ ਜੋ ਸਰਕਾਰ ਜਿਸ ਤਰੀਕੇ ਨਾਲ ਬਦਲਾਵ ਲੈ ਕੇ ਆਈ ਹੈ, ਕਾਮਯਾਬ ਹੋਈ ਹੈ ਆਪਣੇ ਵਾਅਦਿਆਂ ਦੇ ਵਿੱਚ, ਜੋ ਦਾਅਵਿਆਂ 'ਚ?
ਮਤਲਬ ਦੇਖੋ, ਕਿਤੇ ਨਾ ਕਿਤੇ ਜਿੱਦਾਂ ਬਿਜਲੀ ਦੇ ਬਿੱਲ ਮਾਫ ਵਗੈਰਾ ਹੋਏ ਨੇ ਤੇ ਬਕਾਇਦਾ ਜਿੱਦਾਂ ਉਹਨਾਂ ਨੇ ਡਿਸਪੈਂਸਰੀ ਵਗੈਰਾ ਖੋਲ੍ਹੀਆਂ, ਕਿਤੇ ਨਾ ਕਿਤੇ ਜੋ ਮਿਡਲ ਕਲਾਸ ਲੋਕ ਆ, ਜਿੱਦਾਂ ਤੁਸੀਂ ਕਹਿ ਲਓ ਸੇਲਮੈਨ ਹੈ, ਅ, ਤੇ ਉਹਨਾਂ ਲਈ ਕਾਫੀ ਇਹਦੇ ਬੈਨੀਫਿਟ ਹੈ ਬੈਨੀਫਿਟ ਹੈ।
ਹੂੰ ਹਾਂ, ਬੈਨੀਫਿਟ ਹੋਇਆ, ਬੈਨੀਫਿਟ, ਠੀਕ ਹੈ।
ਤੇ ਬਾਕੀ ਜੇ ਉੱਦਾਂ ਦੇਖੀਏ, ਥੋੜ੍ਹੀ ਇਹਨਾਂ ਨੂੰ ਜਿੱਦਾਂ ਨਸ਼ੇ ਵੱਲ ਨੂੰ ਨੱਥ ਪਾਉਣੀ ਚਾਹੀਦੀ ਹੈ ਤੇ ਜਾਂ ਹਾਂ ਬਹੁਤ ਹਾਂ ਬਹੁਤ ਜਾਂ ਜਾਂ ਤੁਸੀਂ ਕਹਿ ਲਓ ਲੁੱਟ ਖੋਹ ਵਗੈਰਾ ਬਹੁਤ ਜ਼ਿਆਦਾ ਹੋ ਰਹੀ ਹੈ।
ਉਹ ਤਾਂ ਬਹੁਤ ਜ਼ਿਆਦਾ ਲੋਕ ਵੀ ਗੱਲ ਕਰਦੇ, ਫੇਲੀਅਰ ਬਹੁਤ ਹੈ, ਲਾਅ ਐਂਡ ਆਰਡਰ।
ਸਰਕਾਰ ਨੂੰ ਇਹਦੇ ਬਾਰੇ ਵੀ ਕੁਝ ਦੇਖਣਾ ਚਾਹੀਦਾ, ਠੀਕ ਹੈ ਨੀ?
ਹੂੰ
ਤੇ ਕੁਝ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੇਰੇ ਹਿਸਾਬ ਨਾਲ ਥੋੜ੍ਹੀ ਸਖਤੀ ਦੇਣੀ ਚਾਹੀਦੀ ਹੈ ਕਿ ਇਹ ਸਖਤੀ ਨਾਲ ਕੰਮ ਕਰਨ, ਸਖਤੀ ਨਾਲ ਮਤਲਬ ਕੰਮ ਕਰਨੇ ਕਿ ਜਿੱਦਾਂ ਮਤਲਬ ਕਿ ਕਿਸੇ ਦੀ ਸਿਫਾਰਸ਼ ਵਗੈਰਾ ਨਾ ਹੋਵੇ ਜੀ, ਕੰਮ ਹੋਵੇ ਤੇ ਬੇਢਾਕਾ ਕੰਮ ਹੋਵੇ।
ਦਾਅਵੇ ਤਾਂ ਬਹੁਤ ਨੇ, ਦਾਅਵੇ ਬਹੁਤ ਨੇ। ਹੂੰ ਹੂੰ
ਜਿੱਦਾਂ ਹੁਣ ਆਪਾਂ ਯੂਪੀ ਦੇ ਵਿੱਚ ਦੇਖੀਏ, ਸਾਰੇ ਯੂਪੀ ਯੂਪੀ ਕਰਦੇ ਨੇ, ਮਤਲਬ ਕਿ ਉੱਥੇ ਇੱਕਦਮ ਸਾਰਾ ਮਾਹੌਲ ਨੇ ਸ਼ਾਂਤ ਕਰ ਦਿੱਤਾ ਹੈ।
ਹੂੰ ਸ਼ਾਂਤ।
ਪਰ ਇੱਥੇ ਤੁਸੀਂ ਯਕੀਨ ਕਰਿਓ, ਤੁਸੀਂ ਮੇਰੇ ਹਿਸਾਬ ਨਾਲ ਨੌ ਵਜੇ ਤੋਂ ਬਾਅਦ ਬਾਜ਼ਾਰ ਦੇ ਵਿੱਚ ਤੁਸੀਂ ਚੱਕਰ ਲਗਾ ਕੇ ਦੇਖਿਓ, ਤੁਹਾਨੂੰ ਕੋਈ ਬੰਦਾ ਨਹੀਂ ਨਜ਼ਰ ਆਏਗਾ।
ਕੱਲ ਵੀ ਇਹ ਗੱਲ ਉੱਥੇ ਆਖੀ, ਮੈਂ ਕੱਪੜੇ ਦੇ ਵਪਾਰੀਆਂ ਕੋਲ ਸੀਗਾ, ਕਹਿੰਦੇ ਲੋਕ ਆਉਂਦੇ ਨੇ, ਕੈਸ਼ ਲੈ ਕੇ ਨਹੀਂ ਆਉਂਦੇ।
ਤੁਸੀਂ ਅੱਠ ਸਵਾ ਅੱਠ ਵਜੇ ਤੁਸੀਂ ਇੱਧਰ ਚੱਕਰ ਲਗਾ ਕੇ ਦੇਖਿਓ, ਤੁਹਾਨੂੰ ਬਾਜ਼ਾਰ ਫ੍ਰੀ ਮਿਲਣਗੇ ਭਾਜੀ। ਤੇ ਕਿਸੇ ਟਾਈਮ ਇਹੀ ਬਾਜ਼ਾਰਾਂ ਦੇ ਵਿੱਚ ਰਾਤੀ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਚਹਿਲ ਪਹਿਲ ਰਹਿੰਦੀ ਸੀ ਭਾਜੀ।
ਚਹਿਲ ਪਹਿਲ ਰਹਿੰਦੀ ਸੀਗੀ, ਬਿਲਕੁਲ ਠੀਕ।
ਠੀਕ ਹੈ, ਤੁਸੀਂ ਵੀ ਪੱਤਰਕਾਰ ਹੋ, ਤੁਹਾਨੂੰ ਵੀ ਪਤਾ ਹੋਣਾ, ਡੇਲੀ ਤੁਸੀਂ ਅਪ ਡਾਊਨ ਜੋ ਵੀ ਤੁਸੀਂ ਇੱਥੋਂ ਵੀ ਆਏ ਕਰਦੇ ਕਿ ਨਹੀਂ, ਤੁਹਾਨੂੰ ਪਤਾ ਲੱਗ ਹੀ ਜਾਂਦਾ ਹੋਣਾ ਭਾਜੀ।
ਹੂੰ ਕਰਦੇ ਹਾਂ, ਰਿਪੋਰਟ ਕਰਦੇ ਹਾਂ ਅਸੀਂ, ਕਰਦੇ ਹਾਂ।
ਤੋ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਇੱਥੇ ਵੀ ਦੇਖਣਾ ਚਾਹੀਦਾ ਹੈ, ਇਹ ਚੀਜ਼ ਵੀ ਹੋਵੇ ਤੇ ਲੋਕੀ ਥੋੜ੍ਹਾ ਆਪਣੇ ਆਪ ਹੀ ਥੋੜ੍ਹਾ ਸਿਸਟਮ।
ਹੂੰ ਹੂੰ
ਹਾਂਜੀ ਹਾਂ,
ਆਪਣੇ ਆਪ ਨੂੰ ਮਤਲਬ ਕਿ ਸਖਤੀ ਦੀ ਕਿਤੇ ਨਾ ਕਿਤੇ ਲੋੜ ਸਮਝਦੇ ਹੋ ਕਿ ਲੋੜ ਸਮਝ।
ਲੋੜ ਹੈਗੀ ਹੈ, ਜਾਰੀ ਚਾਹੀਦੀ ਹੈ, ਥੋੜੀ ਨਹੀਂ ਬਹੁਤ ਜ਼ਿਆਦਾ ਚਾਹੀਦੀ ਭਾਜੀ, ਬਹੁਤ ਜ਼ਿਆਦਾ।
ਹੂੰ
ਸਾਡੇ ਤਾਂ ਆਪ ਦੋ ਆਈਫੋਨ ਘਰੋਂ ਹੀ ਚੋਰੀ ਹੋ ਗਏ, ਅਸੀਂ ਕਿਸ ਨੂੰ ਕਹਿਣਾ ਭਾਜੀ।
ਭੁਗਤ ਭੋਗੀ ਆਪਣੇ।
ਹਾਂ ਠੀਕ ਹੈ ਕਿ ਨਹੀਂ ਭਾਜੀ? ਬਸ ਕਹਿ
ਅੱਛਾ, ਮੈਂ ਮਹਿੰਗਾਈ ਕਿੱਥੇ ਇਸ ਵਕਤ ਸਟੈਂਡ ਕਰਦੀ ਪਈ ਹੈ? ਪੈਟਰੋਲ ਦੀ ਗੱਲ ਕਰ ਲਈਏ, ਡੀਜ਼ਲ ਦੀ ਕਰ ਲਈਏ, ਅਰਨਿੰਗ ਪਾਵਰ ਵੀ ਵਧੀ ਹੈ, ਬਾਇੰਗ ਕਪੈਸਿਟੀ ਵਧੀ ਹੈ,
ਮਹਿੰਗਾਈ ਪੈਟਰੋਲ ਦੀ ਗੱਲ ਕਰਨੀ ਠੀਕ ਹੈ, ਵਧੀ ਹੈ, ਸਭ ਕੁਝ ਵਧਿਆ ਹੈ, ਬਟ ਸਿਸਟਮ ਚੱਲੀ ਜਾ ਰਿਹਾ। ਤੁਸੀਂ ਪੱਬ ਦੇਖ ਲਓ, ਸਾਰੇ ਤੁਹਾਨੂੰ ਫੁੱਲ ਮਿਲਨੇ ਆ, ਹੋਟਲ ਦੇ ਲਓ ਤੁਹਾਨੂੰ ਫੁੱਲ ਮਿਲਨੇ ਆ, ਤੁਸੀਂ ਜਿੱਥੇ ਮਰਜ਼ੀ ਘੁੰਮਣ ਚੱਲ ਜਾਓ ਸਾਰਾ ਫੁੱਲ ਹੀ ਮਿਲਣਾ।
ਸਾਰੇ ਕੋਲ ਮਿਲਨੇ ਆ। ਬਿਲਕੁਲ ਠੀਕ।
ਕਲਬ
ਬਲਕਿ ਬਾਇੰਗ ਕਪੈਸਿਟੀ ਵਧੀ ਲੋਕਾਂ ਦੀ, ਖਰੀਦਣ ਦੀ।
ਮਤਲਬ ਕਿ ਕਹਿਣ ਦਾ ਮਤਲਬ ਲੋਕੀ ਕਲਪੀ ਵੀ ਜਾ ਰਹੇ ਆ ਤੇ ਸਿਸਟਮ ਕਰੀ ਵੀ ਜਾ ਰਹੇ ਆ। ਤੁਸੀਂ ਭਾਈ ਜਿੱਥੇ ਮਰਜ਼ੀ ਚੱਲ ਜਾਓ ਰੈਸਟੋਰੈਂਟ, ਉੱਥੇ ਮਰਜ਼ੀ ਚੱਲ ਜਾਓ, ਫੁੱਲ ਮਿਲੇਗਾ, ਹੋਟਲ ਕਮਰਾ ਤੁਹਾਨੂੰ ਸਭ ਫੁੱਲ ਮਿਲਣਗੇ ਤੇ ਫਿਰ ਕਲਪੀ ਵੀ ਜਾਣਗੇ।
ਹਾਂ, ਬਿਲਕੁਲ ਬਿਲਕੁਲ ਠੀਕ।
ਪਤਾ ਨਹੀਂ ਸਿਸਟਮ ਕਿੱਦਾਂ ਚੱਲ ਰਿਹਾ ਭਾਜੀ,
ਚਲੋ, ਆਪਣਾ ਆਪਣਾ ਵਿਚਾਰ ਹੈ।
ਸੋਚ ਕੇ ਦੇਖਿਓ ਭਾਜੀ। ਮਤਲਬ ਕਹਿਣ ਦਾ ਬਾਬਾ ਕੋਈ ਕਲਪੀ ਵੀ ਜਾਣਾ ਹੈ ਤੇ ਸਭ ਸਿਸਟਮ ਹੋਈ ਵੀ ਜਾ ਰਹੇ ਆ।
ਮਤਲਬ ਕਿ ਵੋਟ ਇਸ ਵਾਰ ਮੁੱਦਿਆਂ ਨੂੰ ਵੇਖ ਕੇ ਜ਼ਰੂਰ,
ਬਾਕੀ ਇੱਕ ਮੁੱਦਾ ਹੋਰ ਹੈ ਭਾਜੀ, ਜਿਹੜਾ ਮਿਡਲ ਉਹ ਮਿਡਲ ਹੋਈ ਜਾ ਰਿਹਾ, ਉਹ ਜਿਹੜਾ ਅਪ ਹੈ ਉਹ ਅਪ ਹੋਈ ਜਾ ਰਿਹਾ।
ਮਤਲਬ ਕਿ ਇੱਕ ਅਪਰ ਕਲਾਸ ਮਿਡਲ ਕਲਾਸ ਦਾ ਫਰਕ ਵੱਧਦਾ ਪਿਆ ਵਿਚਕਾਰ।
ਹੂੰ ਬਹੁਤ ਫਰਕ ਹੈ।
ਸ਼ੁਕਰੀਆ ਜੀ। ਹਰੇਕ ਦਾ ਆਪਣਾ ਆਪਣਾ ਵਿਚਾਰ ਹੈ, ਆਪਣੇ ਆਪਣੇ ਤਰੀਕੇ ਦੇ ਨਾਲ ਚੋਣਾਂ ਦੇ ਮੁੱਦਿਆਂ ਨੂੰ ਲੈ ਕੇ ਸਰਗਰਮ ਨੇ, ਆਪਣੇ ਆਪਣੇ ਤਰੀਕੇ ਦੇ ਨਾਲ ਹੀ ਵਿਚਾਰ ਆਪਣੇ ਜ਼ਰੂਰ ਰੱਖਦੇ ਪਏ ਨੇ, ਪਰ ਅਹਿਮ ਕਿਤੇ ਨਾ ਕਿਤੇ ਜਿਹੜੇ ਮੁੱਦੇ ਨੇ ਉਹ ਮਹਿੰਗਾਈ ਦਾ ਵੀ ਹੈ। ਸਭ ਤੋਂ ਵੱਧ ਜੋ ਗੱਲਬਾਤ ਕਰਦੇ ਪਏ ਆ ਲੋਕਾਂ ਦੇ ਨਾਲ ਪਿਛਲੇ ਕੁਝ ਸਮੇਂ ਤੋਂ, ਨਸ਼ੇ ਦਾ ਇੱਕ ਇਹੋ ਜਿਹਾ ਮੁੱਦਾ, ਨਸ਼ੇ ਦਾ ਇੱਕ ਇਹੋ ਜਿਹਾ ਜਿਹੜਾ ਕਿ ਸਭ ਤੋਂ ਅਹਿਮ ਮੁੱਦਾ ਹੀ ਮੈਂ ਫਿਰ ਕਹਾਂਗਾ ਕਿ ਇੱਕ ਮੁੱਦਾ ਵੈ ਜੋ ਹਰੇਕ ਬੰਦੇ ਦੀ ਜ਼ੁਬਾਨ ਤੇ ਹੈ। ਬਾਊ ਜੀ ਇੱਥੇ ਆਏ ਨੇ, ਸਰ ਮੰਡੀ ਆਏ ਹੋ, ਦੋ ਹਜ਼ਾਰ ਚੌਵੀ ਦੀਆਂ ਵੋਟਾਂ ਕਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੈ?
ਹਾਂਜੀ ਹਾਂਜੀ ਹਾਂਜੀ
ਇਸ ਵਾਰ ਮੁੱਦੇ ਅਹਿਮ ਰਹਿਣ ਵਾਲੇ ਨੇ ਕਿ ਜੋ ਦਲ ਬਦਲੀਆਂ ਦਾ ਮਾਹੌਲ ਚੱਲ ਰਿਹਾ, ਵੋਟਰ ਨਿਰਾਸ਼ ਹੈ ਕਿਤੇ ਨਾ ਕਿਤੇ?
ਰਾਜਨੀਤੀ ਤਾਂ ਖੈਰ ਇਹੀ ਹੈ, ਲੋਕਾਂ ਦੀ ਪ੍ਰੋਬਲਮਾਂ ਤਾਂ ਹੈ ਹੀ ਹੈ।
ਹੂੰ
ਕੰਮ ਤਾਂ ਕਿਸੇ ਦੇ ਹੋ ਨਹੀਂ ਰਹੇ।
ਇਹ ਹਰੇਕ ਦੀ ਇਹੀ ਗੱਲ ਹੈ ਕਿ ਕੰਮ ਕਿਤੇ ਨੇ, ਲਾਅ ਐਂਡ ਆਰਡਰ, ਨਸ਼ਾ।
ਲੁੱਟ ਕੰਮ ਨਹੀਂ ਹੋ ਰਹੇ, ਲੁੱਟ ਬਸ ਬਸ ਬਸ, ਇਹ ਬਹੁਤ ਵੱਡਾ ਮੁੱਦਾ ਹੈਗਾ।
ਹੂੰ
ਚੋਰੀਆਂ ਡਕੈਤੀਆਂ ਸ਼ਰੇਆਮ ਸਾਰਾ ਚੱਲ ਰਿਹਾ, ਕੋਈ ਪੁੱਛਦਾ ਨਹੀਂ ਕਿਸੇ ਨੂੰ।
ਹੂੰ ਤੇ ਦੋ ਹਜ਼ਾਰ ਜਿਹੜੀਆਂ ਚੌਵੀ ਦੀਆਂ ਚੋਣਾਂ ਨੇ, ਜਲੰਧਰ ਤੋਂ ਹੀ ਤੁਸੀਂ ਬਿਲੋਂਗ ਕਰਦੇ ਹੋ, ਮੁੱਦੇ ਹੈ ਕਿਸ ਤਰੀਕੇ ਦੇ ਨੇ?
ਪੁਲਿਸ
ਖਾਸ ਕਰਕੇ ਜੇ ਜਲੰਧਰ ਦੀ ਗੱਲ ਕਰਾਂ, ਪਿਛਲੇ ਪੰਜ ਸਾਲ ਜਲੰਧਰ ਕਿੱਥੇ ਸੀ ਤੇ ਅੱਜ ਜਲੰਧਰ ਕਿੱਥੇ ਹੈ? ਲੱਗਦਾ ਕੋਈ ਟਸ ਤੋਂ ਮਸ ਕੋਈ?
ਕੋਈ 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 ਤਰੱਕੀ ਨਹੀਂ, ਕੋਈ ਖਾਸ ਨਹੀਂ, ਜ਼ਿਆਦਾ ਜ਼ਿਆਦਾਤਰ ਇੱਦਾਂ ਹੀ ਹੈ, ਮਤਲਬ ਕੋਈ ਤਰੱਕੀ ਵਾਲਾ ਕੰਮ ਹੈ ਨਹੀਂ, ਲੁੱਟ ਖਸੁੱਟ ਸਾਰਾ ਇਹੀ ਹੋ ਰਿਹਾ।
ਹੂੰ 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 ਤੇ ਮੁੱਦੇ ਰਹਿਣ ਕਿਹੜੇ ਵਾਲੇ?
ਲੋਕ ਪਰੇਸ਼ਾਨ ਪਰੇਸ਼ਾਨ ਹੈ ਲੋਕ ਸਾਰੇ, ਕੋਈ ਕੰਮ ਕਾਰ ਸਹੀ ਢੰਗ ਨਾਲ ਹੋ ਨਹੀਂ ਰਿਹਾ।
ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਕਿ ਉਹ ਮੇਨ ਇੱਕ ਵੱਡਾ, ਲੁੱਟ ਖੋਹਾਂ ਬਹੁਤ ਨੇ।
ਸਭ ਤੋਂ ਵਰਸਟ ਹੈ, ਸਭ ਤੋਂ ਵਰਸਟ ਹੈ, ਬਹੁਤ ਜ਼ਿਆਦਾ ਸ਼ਰੇਆਮ।
ਤੁਸੀਂ ਕਿਹੜੇ ਡਿਪਾਰਟਮੈਂਟ 'ਚ ਨੌਕਰੀ ਕਰਦੇ?
ਮੇਰਾ ਮੇਰਾ ਡਾਕਟਰ ਡਾਕਟਰ ਠੀਕ ਹੈ।
ਹਾਂਜੀ, ਅੱਛਾ, ਤੁਸੀਂ ਡਾਕਟਰ ਹੋ ਤੇ ਇਸ ਪੇਸ਼ੇ ਦੇ ਨਾਲ ਹੋਰ ਵੀ ਲੋਕ ਵੀ ਆ ਕੇ ਗੱਲਬਾਤ ਵੀ ਕਰਦੇ ਹੋਣਗੇ, ਰਿਐਲਿਟੀ ਹੋਰ ਕੀ ਦੱਸਦੇ?
ਬਾਕੀ ਰਿਐਲਿਟੀ ਇਹੀ ਹੈ ਸਾਰੀ, ਲਾਅ ਐਂਡ ਆਰਡਰ ਹੈ ਹੀ ਨਹੀਂ, ਬਸ ਲੋਕੀ ਪਰੇਸ਼ਾਨ ਨੇ।
ਹੂੰ ਹੂੰ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਇੱਕ ਇਹੋ ਜਿਹੇ ਵਰਗ ਤੇ ਹੋ, ਪੜ੍ਹੇ ਲਿਖੇ ਤੋਂ ਕਿ?
ਦੇਖੋ, ਇਹ ਤਾਂ ਇਹ ਹੈ ਕਿ ਮਤਲਬ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਹੈ।
ਹੂੰ
ਐਡਮਿਨਿਸਟ੍ਰੇਸ਼ਨ ਜਿਹੜਾ ਹੁੰਦਾ, ਕੋਈ ਅ- ਕਿਸੇ ਨੂੰ ਕੰਪਲੇਂਟ ਕਰਦਾ ਹੈ, ਕੋਈ ਲਿਖੇ ਨਹੀਂ ਜਾਂਦੇ, ਕੋਈ ਸੁਣਦਾ ਹੈ ਨਹੀਂ।
ਹੂੰ ਹੂੰ ਬਲਕਿ ਜਨਤਾ ਦੀ ਸੁਣਵਾਈ ਕਿਸੇ ਪਾਸੇ ਨਹੀਂ ਹੈ, ਵਾਅਦੇ ਚਾਹੇ ਜਿੰਨੇ ਮਰਜ਼ੀ ਨੇ, ਦਾਅਵੇ ਜਿੰਨੇ ਮਰਜ਼ੀ ਨੇ,
ਇਹ ਚੀਜ਼ ਹੈ ਨਾ ਇਹਦੇ 'ਚ ਨਹੀਂ ਹੋ ਰਹੀ ਇਹ ਚੀਜ਼। ਹਾਂ, ਜੋ ਮਰਜ਼ੀ ਕਰੋ, ਕੋਈ ਸੁਣਦਾ ਹੀ ਨਹੀਂ ਹੈ।
ਤੇ ਵੋਟ
ਐਡਮਿਨਿਸਟ੍ਰੇਸ਼ਨ ਤਾਂ ਨਜ਼ਰ ਆ ਹੀ ਨਹੀਂ ਰਹੀ ਕਿਤੇ ਵੀ।
ਸਪਸ਼ਟ ਹੀ ਹੈ ਤੁਹਾਡਾ ਸਾਹਿਬ। ਚਲੋ ਠੀਕ ਹੈ ਡਾਕਟਰ ਸਾਹਿਬ, ਸ਼ੁਕਰੀਆ। ਹਰੇਕ ਦੇ ਆਪਣੇ ਆਪਣੇ ਵਿਚਾਰ ਨੇ, ਕਿਸ ਤਰੀਕੇ ਦੇ ਨਾਲ ਦੋ ਹਜ਼ਾਰ ਚੌਵੀ ਆਵਾਮ ਦੀ ਆਵਾਜ਼ ਕੀ ਕਹਿੰਦੀ ਹੈ, ਇਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਦਿਖਾਇਆ। ਅੱਗੇ ਵੀ ਰਿਪੋਰਟ ਤੁਹਾਨੂੰ ਦਿਖਾਉਂਦੇ ਰਵਾਂਗੇ ਜਿਵੇਂ ਜਿਵੇਂ ਚੋਣ ਪ੍ਰਚਾਰ ਸਿਆਸੀ ਪਾਰਟੀਆਂ ਦਾ ਵੱਧਦਾ ਜਾਏਗਾ। ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਭਮੀਤ ਸਿੰਘ ਨੂੰ ਦੇ ਇਜਾਜ਼ਤ, ਧੰਨਵਾਦ।